ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਸੀ ਜਿੰਦਲ ਜਰਨਲ ਸਟੋਰ ਐਂਡ ਲੈਸ ਹਾਉਸ। ਇੱਥੇ ਹਰ ਪ੍ਰਕਾਰ ਦੇ ਕਾਸਮੈਟਿਕ ਦਾ ਸਮਾਨ, ਫੈਂਸੀ ਚੂੜਾ, ਆਰਟੀਫਿਸ਼ਲ ਜੁਐਲਰੀ, ਗਿਫਟ ਆਈਟਮਾਂ, ਰੈਡੀਮੇਡ ਕੱਪੜੇ, ਫੈਂਸੀ ਬੂਟ, ਚੱਪਲ, ਅੰਡਰ ਗਾਰਮੈਂਟਸ ਅਤੇ ਹਰ ਪ੍ਰਕਾਰ ਦਾ ਸਮਾਨ ਮਿਲਦਾ ਹੈਗਾ ਜੀ। ਇਹ ਦੁਕਾਨ ਹੈ ਜੀ ਜਿੰਦਲ ਜਰਨਲ ਸਟੋਰ ਦੀ, ਨੇੜੇ ਹਨੂੰਮਾਨ ਬਾਬਾ ਮੰਦਿਰ ਜੀ ਦੇ। ਤੇ ਆਜੋ ਤੁਹਾਨੂੰ ਆਪਾਂ ਦਿਖਾਉਣੇ ਆ ਅੱਗੇ ਸਮਾਨ ਦੁਕਾਨ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਬੱਚਿਆਂ ਵਾਲਾ ਸਮਾਨ ਆ ਗਿਆ, ਬੂਟ ਆ ਗਏ ਜੀ, ਚੱਪਲਾਂ, ਹਾਰ ਹੂਰ, ਪੈਂਟ ਕੋਟ, ਲੋਅਰਾਂ, ਸਾਰਾ ਕੁਝ ਮਿਲਦਾ ਹੈਗਾ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ।